ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਆਪਾਂ ਨੌਜਵਾਨ ਵੀਰਾਂ ਦੀ ਮੰਗ ਨੂੰ ਮੁੱਖ ਰੱਖਦੇ ਆ, ਸਿੱਖ ਰਾਜ ਕਿਵੇਂ ਆਇਆ, ਕਿਵੇਂ ਬਣਿਆ ਤੇ ਜਿਹੜੀਆਂ ਮਿਸਲਾਂ ਤੋਂ ਬਣਿਆ, ਬਾਰਾਂ ਮਿਸਲਾਂ ਹੋਈਆਂ, ਮਿਸਲਾਂ ਕਿਵੇਂ ਹੋਂਦ ਵਿੱਚ ਆਈਆਂ, ਇਹਨਾਂ ਦੇ ਬਾਨੀ ਕੌਣ ਸਨ, ਕਰਤਾ ਧਰਤਾ ਕੌਣ ਸਨ ਤੇ ਮਿਸਲਾਂ ਦਾ ਜਿਹੜਾ ਕੰਟਰੋਲ ਸੀ ਉਹ ਕਿਹਨਾਂ ਦੇ ਕੋਲ ਸੀ। ਇਹਦੇ ਵਿੱਚ ਸਾਡੇ ਸਰਵਉੱਚ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਕੀ ਰੋਲ ਸੀ ਅਤੇ ਨਾਲ ਹੀ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਦਾ ਕੀ ਰੋਲ ਹੁੰਦਾ, ਇਹ ਸਾਰੀ ਆਪਾਂ ਜਾਣਕਾਰੀ ਤੇ ਨਾਲ ਹੀ ਪੁਰਾਤਨ ਜਿਹੜੇ ਸਿੱਖ ਘਰਾਣੇ ਹੁੰਦੇ ਸੀ, ਸਰਦਾਰ ਘਰਾਣੇ, ਉਹਨਾਂ ਦੀ ਵੀ ਜਾਣਕਾਰੀ ਤੇ ਇਹਨਾਂ ਤੋਂ ਇੱਕ ਸਿੱਖ ਰਾਜ ਜਿਹੜਾ ਪਾਵਰਫੁਲ ਰਾਜ ਸਭ ਤੋਂ ਵੱਡਾ ਬਣਿਆ, ਜਿਹਨੇ ਬਹੁਤ ਵੱਡਾ ਜਿਹੜਾ ਰਾਜ ਸੀ, ਰਾਜ ਭਾਗ ਸੀ, ਉਹ ਮਾਣਿਆ। ਖੈਬਰ ਦਰੇ ਤੋਂ ਜਿਹੜੀਆਂ ਅੱਜ ਤੱਕ ਜਿਹਨੂੰ ਕੋਈ ਫਤਿਹ ਨਹੀਂ ਕਰ ਸਕਿਆ, ਸਿੱਖ ਰਾਜ ਦੇ ਵਿੱਚ ਉਹ ਵੀ ਫਤਿਹ ਹੋਇਆ, ਵੱਡੇ ਯੋਧੇ ਹੋਏ, ਉਹਨਾਂ ਬਾਰੇ ਭਰਪੂਰ ਜਿਹੜੀ ਤੇ ਪੂਰਨ ਜਾਣਕਾਰੀ ਹੈ ਉਹ ਲੈ ਕੇ ਆਪਦੇ ਰੂਬਰੂ ਬਹੁਤ ਜਲਦੀ ਆਪਾਂ ਹੋ ਰਹੇ ਆ। ਸਮੁੱਚੀ ਟੀਮ ਦੇ ਯਤਨਾਂ ਸਦਕਾ ਇਹ ਪੋਡਕਾਸਟ ਆਰੰਭ ਕੀਤਾ ਜਾ ਰਿਹਾ ਹੈ। ਸੋ ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਜਿਹੜੀਆਂ ਸਿੱਖ ਮਿਸਲਾਂ ਇਹ ਕਿਵੇਂ ਬਣੀਆਂ, ਕਿੰਨਾ ਕਿੰਨਾ ਇਹਨਾਂ ਦਾ ਰਾਜ ਹੁੰਦਾ ਸੀ, ਕਿੱਥੇ ਕਿੱਥੇ ਤੱਕ ਇਹਨਾਂ ਦੀ ਹੱਦਬੰਦੀ ਹੁੰਦੀ ਸੀ ਤੇ ਇਹ ਸਾਰੀਆਂ ਮਿਸਲਾਂ ਦਾ ਜਿਹੜਾ ਕੰਟਰੋਲ ਸੀ ਕਿੱਥੇ ਹੁੰਦਾ ਸੀ, ਇਹ ਸਾਰੀ ਜਾਣਕਾਰੀ ਆਪ ਜੀ ਨਾਲ ਸਾਂਝੀ ਕਰਨ ਜਾ ਰਹੇ ਹਾਂ। ਸੋ ਆਸ ਕਰਦੇ ਹਾਂ ਸਾਰੇ ਤੁਸੀਂ ਜਿੰਨੇ ਵੀ ਪੰਜਾਬ ਨੂੰ ਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਹੋ, ਪੂਰਨ ਸਹਿਯੋਗ ਦੇਵੋਗੇ। ਸਮੁੱਚੀ ਟੀਮ ਦਾ ਜਿਹੜਾ ਸਹਿਯੋਗ ਅਸੀਂ ਆਪ ਸੰਗਤਾਂ ਤੋਂ ਮੰਗਦੇ ਹਾਂ, ਸੋ ਸਹਿਯੋਗ ਦੇਣਾ ਜੀ। ਜਲਦ ਹੀ ਆਪ ਜੀ ਦੇ ਰੂਬਰੂ ਸਿੱਖ ਮਿਸਲਾਂ ਬਾਰੇ ਭਰਪੂਰ ਜਾਣਕਾਰੀ ਲੈ ਕੇ ਹਾਜ਼ਰ ਹੋ ਰਹੇ ਹਾਂ। ਇੱਕ ਵਾਰ ਫਿਰ ਚੜ੍ਹਦੀ ਕਲਾ ਪੰਜਾਬ ਟੀਮ ਵੱਲੋਂ ਆਪ ਸਾਰਿਆਂ ਨੂੰ ਸਤਿ ਸ੍ਰੀ ਅਕਾਲ।